ਆਇਓ ਸੰਤ ਜਨਾ ਮੇਨ ਹਰ ਜਸ ਗਾਇਓ ਸੰਤ ਜਨਾ ਮੇਨ ਉਤਨ ਮਤੇ ਤੂ ਸੁਖ ਤੂ ਆਇਓ ਕੋਟ ਜਨਮ ਦੇ ਤੂ ਸੁਖ गवाਇਓ ਉਤਕ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰਿ ਨਾਮ ਤੂ ਆਇਓ ਕਰ ਕੇਰਪਾ ਵਸਤੂ ਕਹਾਰੇ ਕਾਮ ਬਡਾਈ ਉਰ ਪਰਸਾਦ ਨਾਨਕ ਕੋ ਮਤ ਪਾਈ ਗੁਰਪਾਇ ਸਾਧੂ ਨਾਨਕ ਮਤ ਪਾਈ ਹਰ ਦਸ ਗਾਇਓ ਸੰਤ ਜਨਾ ਤੇਲ ਹਰ ਦਸ ਗਾਇਓ ਸੰਤ ਜਨਾ ਤੇ ਹਰ ਜਸ ਗਾਇਓ ਸੰਤ ਜਨਾ ਤੇਲ ਹਰ ਦਸ ਗਾਇਓ ਸੰਤ ਜਨਾ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦਾ ਤਨਾ ਸ੍ਰੀ ਮਹਲਾ ਪੰਜਵਾਂ ਦੇਨ ਦਰਦਨੇ ਵਾਰਠਾ ਕੋਰ ਰੱਖ ਜਨ ਕੀ ਆਪ ਕਰਣ ਤਾਰਣ ਹਰ ਨਿਦ ਨਾ ਸਕੈ ਬਿਆਪਾ ਦੇਣ ਦਰਦ ਨੇ ਵਾਰਟਾ ਕੋਰ ਰੱਖ ਜਨ ਕੀਆ ਪਾ ਤਰਨ ਤਾਰਨ ਹਰ ਨਿਧਾ ਦੁਖ ਨ ਸਕੈ ਬਿਆਪ ਸਾਧੂ ਸੰਗ ਪਜੋ ਗੋਪਾਲ ਆਨ ਸੰਜਮ ਕਿਛ ਨ ਸੂਜੈ ਇਹ ਯਤਨ ਕਾਟ ਕਲ ਕਾਲ அந்த பூரணா நி கோம மரண நோர சிமர சுவாமி சோ எ ਮਰਤ ਕਥਾ ਸਾਸਤ ਭਗਤ ਕਰਹਿ ਵਿਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਆਧਾਰ ਜਨਕ ਰਾਸ ਕੂੰਜੀ ਏਕ ਤਾਣ ਮਾਨ ਦੀ ਬਾਨ ਸਾਚਾ ਨਾਨਕ ਕੀ ਪ੍ਰਵਟੇਕ ਚਰਨ ਕਮਲ ਆਧਾਰ ਜਨਕਾ ਰਾਸ ਕੂਂਜੀ ਏਕ ਤਾਣ ਮਾਨ ਵਿਵਾਨ ਸਾਚਾ ਨਾਨਕ ਕੀ ਪ੍ਰਵਟੇਕ